ਟਰੈਕਟਰ ਇਹ ਉਹੀ ਨੇ ਜਿਹੜੇ ਮਨਕੀਰਤ ਔਲਖ ਵਾਲੇ ਨੇ।
ਬਾਬਾ ਜੀ ਆ ਗਏ ਆ।
ਨਹੀਂ, ਇਹ ਟਰੈਕਟਰ ਭਾਈ ਬਾਬਾ ਨੇ ਦਿੱਤੇ ਆ।
ਹਾਂ, ਬਾਬੇ ਨੇ।
ਇਹ ਬਾਬਾ ਜੀ ਨੇ ਦਿੱਤੇ ਆ ਟਰੈਕਟਰ।
ਉਹ ਦਾ ਟੀਮ ਮਨਕੀਰਤ ਔਲਖ ਲਿਖਿਆ ਹੋਇਆ ਉਹ ਤੇ।
ਅੰਦਾਜ਼ੇ
ਆਹੀ ਬਰਾ ਸਾਈਡ ਉੱਚੀ ਹੋ ਗਈ ਕਰਕੇ ਰਹਿ ਗਈ, ਬਚਤ ਰਹਿ ਗਈ ਬੜੀ।
ਕਿੱਡੀ ਤਗੜੀ ਆ ਇਹਨਾਂ ਦੀ ਨ- ਨਕਾਮੀ ਆ ਕਿ ਨਾ ਤੇ ਆ ਚੁੱਕਣ ਦੇਣ ਦਾ ਯਾਰ ਤੇ ਨਾ ਕੁੜੀ ਉਹ ਚੁੱਕਣ ਚੁੱਕਣ ਦਾ। ਬਾਬਾ ਜੀ ਕਹਿੰਦੇ ਵੀ ਸਾਨੂੰ ਚੁੱਕਣ ਦਿਓ, ਅਸੀਂ ਚੁੱਕ ਕੇ ਬੰਨੇ ਕਰੀਏ।
ਨਹੀਂ ਕੌਣ ਵਿਭਾਗ ਵਾਲੇ? ਵਿਭਾਗ ਵਾਲੇ?
ਵਪਾਰ ਵਾਲੇ ਚੁੱਕਣ ਦੇ।
ਵਿਭਾਗ ਵਾਲੇ।
ਇੱਕ ਵੇਖੋ ਗੱਡੀ ਉਹ ਪੰਜ ਛੇ ਕਿੱਲੇ ਪਾਣੀ ਨਹੀਂ ਪੱਧਰ ਕਰਕੇ ਉਹ ਬਾਬਾ ਜੀ ਦੇਣ ਦੇ ਤੇ ਚੁੱਕਣ ਨਹੀਂ ਡਿਆ ਉਹ ਮਾਲ।
ਜੰਗਲਾਤ ਮਹਿਕਮੇ ਵਾਲੇ ਹੋਣਗੇ।
ਜੰਗਲਾਤ ਵਾਲੇ ਚਾਹੀਦਾ ਵੀ ਚੁੱਕ ਕੇ ਇੱਕ ਬੰਨੇ ਕਰ ਚਾਹੇ ਸਾਨੂੰ ਕੁੜੀ ਹੋਏ, ਇਹ ਪਾਣੀ ਦਾ ਨਾ ਥੱਲੇ ਨੂੰ ਨੱਪਿਆ ਜਾਣਾ ਜਦੋਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅਸੀਂ ਜੀ ਪਿੰਡ ਗਿੱਲ ਕਲਾਂ ਤੋਂ ਜੀ, ਜ਼ਿਲ੍ਹਾ ਬਠਿੰਡਾ ਜੀ। ਸਾਡੇ ਪਿੰਡ ਦੇ ਸਮੂਹ ਜਿਹੜੇ ਸਾਡੇ ਗਿੱਲ ਕਲਾਂ ਪਿੰਡ ਦੇ ਨੌਜਵਾਨ ਨੇ ਤੇ ਜਿਹੜੇ ਵੀ ਸਾਡੇ ਪਿੰਡ ਦੇ ਮੋਹਤਬਾਰ ਬੰਦੇ ਨੇ, ਅਸੀਂ ਪਿੰਡ ਦੇ ਵਿੱਚੋਂ ਉਗਰਾਹੀ ਕੀਤੀ ਸੀ। ਸੋ ਅਸੀਂ ਪਹਿਲੀ ਜਿਹੜੀ ਸਾਡੀ ਅਮ, ਕਿਸ਼ਤ ਜਿਹੜੀ ਅਸੀਂ ਉੱਥੇ ਬਾਬਾ ਜੀ ਨੂੰ, ਕਾਰ ਸੇਵਾ ਵਾਲਿਆਂ ਨੂੰ ਅੱਸੀ ਹਜ਼ਾਰ ਰੁਪਏ ਜਿਹੜਾ ਇੱਥੇ ਦੇ ਕੇ ਗਏ ਹਾਂ ਜੀ। ਸੋ ਉਹ ਕਿਉਂਕਿ ਇੱਥੇ ਸੇਵਾ ਬਹੁਤ ਵੱਡੀ ਚੱਲ ਰਹੀ ਹੈ ਜੀ, ਇੱਕ ਤਾਂ ਬੰਨ ਦੀ ਸੇਵਾ ਚੱਲ ਰਹੀ ਹੈ, ਇੱਕ ਜ਼ਮੀਨ ਪੱਧਰ ਦੀ ਸੇਵਾ ਚੱਲ ਰਹੀ ਹੈ ਜੀ। ਸੋ ਸਾਰੀ ਸਾਧ ਸੰਗਤ ਦਾ ਜੀ ਬਹੁਤ ਬਹੁਤ ਧੰਨਵਾਦ।
ਜ਼ਿਲ੍ਹਾ ਗੁਰਦਾਸਪੁਰ, ਡੇਰਾ ਬਾਬਾ।
ਵਿਖਾ ਦਿਓ ਟਰੈਕਟਰ ਵੀ।
ਆ ਪਿਛਲੇ ਪਾਸੇ।
ਪਿੰਡ ਕਿਹੜਾ ਜੀ, ਇਹ ਦੱਸ?
ਘੋਨੇ ਵਾਲਾ।
ਪਿੰਡ ਘੋਨੇ ਵਾਲਾ ਜੀ।
ਪਿੰਡ ਘੋਨੇ ਵਾਲਾ ਜੀ।
ਹਾਂਜੀ ਹਾਂਜੀ।
ਜ਼ਿਲ੍ਹਾ ਗੁਰਦਾਸਪੁਰ।
ਜ਼ਿਲ੍ਹਾ ਗੁਰਦਾਸਪੁਰ। ਆ ਵੀ ਮਾਰ ਦੇ ਮਾੜਾ ਤੱਕ।
ਅਈ ਨਾਲਾ ਤੁਸੀਂ ਐਨ ਵੀਰ ਜੀ ਆ ਵਿਖਾ ਦੇ ਟਰੈਕਟਰ ਸਾਰੇ ਉੱਥੇ ਪਰਾਂ ਕਰਕੇ ਵਿਖਾ ਦੇ। ਸੇਵਾ ਚੱਲ ਰਹੀ, ਸੇਵਾ ਚੱਲ ਰਹੀ ਤੇ ਐਨ ਵਿਖਾ ਦੇ ਆਏ ਆ ਚੱਲਣ ਦਾ ਜਿਹੜਾ ਬੰਨ ਬੰਨਣ ਦਾ।
ਉਹ ਕੋਠੀ ਵੀ ਦਿਖਾ ਦੇ।
ਐ ਕੋਦਾ ਬੰਨ ਉਹਨਾਂ ਦੇ ਜਿਹਨੇ ਸਭ ਤੋਂ
ਐ ਨੂੰ ਖੁਦਾ ਪੰਦਰਾਂ ਨੂੰ।
ਨਾ ਐਨ ਆ ਦੋਵਾਂ ਕਿੱਲਿਆਂ ਦਾ ਬੰਨ ਦਿੱਤਾ ਜਿਹਨੇ ਸਭ ਤੋਂ ਜ਼ਿਆਦਾ ਨੁਕਸਾਨ।
ਇਹ ਉਹੀ ਆ, ਉਹੀ ਕੋਠੀ ਜਿਹੜੀ ਸੀਗੀ।
ਹਾਂਜੀ, ਉਹੀ ਕੋਠੀ ਪਾਈ ਜਿਹਦੀ ਵੀਡੀਓ ਆਉਂਦੀ।
ਜਿਹੜੀ ਦੀ ਵੀਡੀਓ ਬਾਅਦ।
ਆਹ ਪਾਣੀ ਟੁੱਟ ਗਿਆ ਨਾ ਇੱਥੇ।
ਤਰੇਹਠ ਸਤਾਹਠ।
ਹਾਂ, ਚਲੋ ਉਹਨਾਂ ਨੂੰ ਨਾਲ ਲੈ ਕੇ ਚੱਲੋ।
ਯਾਰ ਕਰਗਾ ਉੱਤਰ ਕੇ ਕਮਲੇ ਯਾਰ ਵਧਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਪਿੰਡ ਗਿੱਲ ਕਲਾਂ ਵੱਲੋਂ ਜੀ ਢਾਈ ਲੱਖ ਰੁਪਈਆ ਜੀ ਬਾਬਾ ਸਤਨਾਮ ਸਿੰਘ ਜੀ ਸ੍ਰੀ ਅਨੰਦਪੁਰ ਸਾਹਿਬ ਵਾਲੇ ਜੀ, ਕਿਲ੍ਹਾ ਆਨੰਦਗੜ੍ਹ ਜੀ, ਉਹਨਾਂ ਦੀ ਸੇਵਾ ਅਸੀਂ ਜਿਹੜੀ ਆਪ ਹਾਂ ਰਾਵੀ ਦਰਿਆ ਤੇ ਜਿਹੜੀ ਬੰਨ ਲਾਉਣ ਵਾਲੀ ਸੇਵਾ ਤੇ ਜ਼ਮੀਨ ਪੱਧਰ ਵਾਲੀ ਸੇਵਾ ਚੱਲ ਰਹੀ ਹੈ ਜੀ, ਉੱਥੇ ਸੇਵਾ ਕਰਕੇ ਜਾ ਰਹੇ ਹਾਂ ਜੀ। ਸਾਰੀ ਸਾਧ ਸੰਗਤ ਦਾ ਜੀ ਤੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੂੰ ਭਲੀ ਭਾਂਤ ਪਤਾ ਹੈ ਕਿ ਪੰਜਾਬ ਦੇ ਵਿੱਚ ਹੜ੍ਹਾਂ ਨੇ ਬਹੁਤ ਵੱਡਾ ਨੁਕਸਾਨ ਕੀਤਾ ਹੈ, ਜਿਹਦੇ ਨਾਲ ਫਸਲਾਂ ਮਾਰੀਆਂ ਗਈਆਂ, ਜ਼ਮੀਨ ਦਾ ਬਹੁਤ ਵੱਡਾ ਨੁਕਸਾਨ ਹੋਇਆ। ਸਾਡੇ ਕੋਲ ਸਤਿਕਾਰਯੋਗ ਗਿੱਲ ਗਿੱਲ ਕਲਾਂ ਪਿੰਡ ਤੋਂ ਸੇਵਾਦਾਰ ਆਏ ਆ, ਜਿਨ੍ਹਾਂ ਵੱਲੋਂ ਡੀਜ਼ਲ ਵਾਸਤੇ ਸੇਵਾ ਦਿੱਤੀ ਗਈ ਹੈ। ਮਹਾਰਾਜ ਜੀ ਬਖਸ਼ਿਸ਼ ਕਰਨ, ਕਿਰਪਾ ਕਰਨ, ਇਹਨਾਂ ਦੇ ਪਿੰਡਾਂ ਦੇ ਵਿੱਚ, ਪਰਿਵਾਰਾਂ ਦੇ ਵਿੱਚ ਤੰਦਰੁਸਤੀ, ਚੜ੍ਹਦੀ ਕਲਾ ਕਰਨ। ਤੇ ਆਪਾਂ ਅਰਦਾਸ ਕਰੀਏ ਵੀ ਜਿਹੜੇ ਮਿਸ਼ਨ ਵਾਸਤੇ ਮਾਇਆ ਆਈ ਹੈ ਉੱਥੇ ਲੱਗੇ ਤੇ ਜਿਹੜਾ ਮਿਸ਼ਨ ਚੱਲ ਰਿਹਾ ਇਹ ਸੰਪੂਰਨ ਹੋਵੇ, ਕਿਉਂਕਿ ਅਰਦਾਸ ਸਭ ਤੋਂ ਵੱਡੀ ਹੈ। ਜਦੋਂ ਕਿਤੇ ਕੋਈ ਹਥਿਆਰ ਨਹੀਂ ਚੱਲਦਾ, ਕੋਈ ਗੱਲ ਨਹੀਂ ਚੱਲਦੀ, ਉਦੋਂ ਅਰਦਾਸ ਜਿਹੜੀ ਆ ਉਹ ਕੰਮ ਆਉਂਦੀ ਹੈ। ਮਹਾਰਾਜ ਕਹਿੰਦੇ, ਸਿੱਖ ਮੱਥਾ ਬੁੱਧ ਤੁਮਾਰੀ, ਮੰਦਰ ਚਾਵਾਂ ਤੇਰੇ, ਤੁਧ ਬਿਨ ਔਰ ਨਾ ਜਾਣਾ ਮੇਰੇ ਸਾਹਿਬਾ, ਗੁਣ ਗਾਵਾਂ ਨਿਤ ਤੇਰੇ। ਜੀ ਜੰਤ ਸਭ ਸ਼ਰਨ ਤੁਮਾਰੀ, ਸਰਬ ਚਿਰਤ ਪਾਸੇ ਜਦੋਂ ਭਾਵੇ ਸਾਈ ਚੰਗਾ ਕਿ ਨਾਨਕ ਕੀ ਅਰਦਾਸੇ। ਆਪਾਂ ਅਰਦਾਸ ਕਰੀਏ ਗੁਰੂ ਨਾਨਕ ਪਾਤਸ਼ਾਹ ਰਹਿਮਤ ਕਰਨ। ਜਿਨ੍ਹਾਂ ਭਰਾਵਾਂ ਦਾ ਨੁਕਸਾਨ ਹੋਇਆ, ਆਪਾਂ ਭਰਪਾਈ ਨਹੀਂ ਕਰ ਸਕਦੇ, ਗੁਰੂ ਰਹਿਮਤ ਕਰੇ ਤੇ ਫਿਰ ਹੋ ਸਕਦੀ ਆ। ਪਰ ਜਿਹੜਾ ਆਪ ਜੀ ਸੇਵਾ ਲੈ ਕੇ ਜੀ, ਬਹੁਤ ਵੱਡਾ ਆਪ ਜੀ ਦਾ ਉਪਰਾਲਾ ਆ। ਗੁਰੂ ਪਾਤਸ਼ਾਹ ਕਿਰਪਾ ਕਰਨ, ਕਿਉਂਕਿ ਆਪ ਜੀ ਜਿੱਥੇ ਜਿੱਥੇ ਵੀ ਬੰਨਾਂ ਦੇ ਉੱਤੇ ਮਿੱਟੀ ਪੈ ਰਹੀ ਆ, ਖੇਤ ਪੱਧਰੇ ਕੀਤੇ ਜਾ ਰਹੇ ਆ, ਸਾਰਿਆਂ ਨੂੰ ਸੇਵਾ ਦੇ ਕੇ ਆ ਰਹੇ ਨੇ। ਗੁਰੂ ਪਾਤਸ਼ਾਹ ਤੁਹਾਡੀ ਸੇਵਾ ਨੂੰ ਭਾਗ ਲਾਉਣ, ਤੁਹਾਡੇ ਘਰਾਂ ਦੇ ਵਿੱਚ ਖੁਸ਼ੀਆਂ ਬਖਸ਼ਣ ਤੇ ਤੁਸੀਂ ਪਰਉਪਕਾਰ ਦੇ ਇਸੇ ਤਰ੍ਹਾਂ ਹੀ ਕੰਮ ਕਰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।